ਇੱਕ ਵਾਰ ਜਿੰਨੀ ਵੀ ਸੰਗਤ ਸੱਜ ਕੇ ਬੈਠੇ ਹੋ ਨਾ, ਸੁਰਤੀ ਬਿਰਤੀ ਨੂੰ ਇਕਾਗਰ ਕਰੀਏ ਤੇ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ ਖਾਲਸਾ ਜੀ, ਕਿਉਂਕਿ ਇੱਥੇ ਹਾਜ਼ਰੀ ਜਿਹੜੀ ਹੈ ਨਾ, ਬੜੇ ਅਨੋਖੇ ਢੰਗ ਦੇ ਨਾਲ ਲੱਗਦੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ, ਉਹਨਾਂ ਨੇ ਆਪਣੇ ਸਿੱਖਾਂ ਨੂੰ ਹੁਕਮ ਕੀਤਾ, ਕਹਿਣ ਲੱਗੇ, ਮੇਰੇ ਸਿੱਖ ਜਦੋਂ ਇੱਕ ਦੂਜੇ ਨੂੰ ਜਾ ਕੇ ਮਿਲੇ ਨਾ, ਉਹਨੇ ਦੋਵੇਂ ਹੱਥ ਜੋੜ ਕੇ ਤੇ ਗੱਜ ਕੇ ਫਤਿਹ ਬੁਲਾਉਣੀ ਹੈ। ਖਾਲਸਾ ਜੀ, ਦੋਵੇਂ ਹੱਥ ਜੋੜੋ, ਚੌਂਕੜੇ ਗੱਡ ਕੇ, ਗਜਾਓ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਹੜੇ ਮੇਰੇ ਵੀਰ ਅੱਜ ਮੇਲੇ ਦੇ ਰੂਪ ਦੇ ਵਿੱਚ ਬਾਹਰ ਤੁਰੇ ਫਿਰਦੇ ਆ ਨਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਆਓ ਇੱਥੇ ਬੈਠੀਏ ਤੇ ਆਪਣੇ ਘਰਾਂ ਦੇ ਵਿੱਚ ਕੋਈ ਲਾਹਾ ਲੈ ਕੇ ਜਾਈਏ। ਵੇਖੋ, ਭੈਣਾਂ ਨੇ ਆਉਂਦਿਆਂ ਸਾਰ ਹੀ ਛੋਟੇ ਛੋਟੇ ਬੱਚਿਆਂ ਨੂੰ ਭਕਾਨੇ ਲੈ ਕੇ ਦਿੱਤੇ ਤੇ ਉਹ ਖੇਡਦੇ ਫਿਰਦੇ ਸਨ ਵਲਕਣੇ ਜਿਹੇ ਤੋਂ, ਕਦੀ ਇੱਧਰ ਕਾਕਾ ਆਉਂਦਾ ਸੀ, ਕਦੀ ਇੱਧਰ ਜਾਂਦਾ ਸੀ। ਮੈਂ ਇੱਕ ਬੇਨਤੀ ਕਰਨ ਲੱਗਾ, ਸੁਣਿਓ, ਬੜੇ ਧਿਆਨ ਦੇਣ ਦੀ ਗੱਲ ਹੈ। ਆਹ ਵੇਖੋ ਬੱਚੇ ਕਿੱਦਾਂ ਖੇਡਦੇ ਫਿਰਦੇ ਆ। ਜਿਸ ਦਿਨ ਅਸੀਂ ਇਹਨਾਂ ਨੂੰ ਸਕੂਲੇ ਭੇਜਣਾ ਹੁੰਦਾ ਹੈ ਨਾ, ਮਾਂ ਘੱਟੋ ਘੱਟ ਚਾਰ ਵਾਰ ਬੱਚੇ ਦਾ ਬੈਗ ਚੈੱਕ ਕਰਦੀ ਆ ਵੀ ਮੇਰੇ ਬੱਚੇ ਦੀ ਬੈਗ ਦੇ ਵਿੱਚ ਪੈਨਸਲ ਹੈਗੀ ਆ, ਮੇਰੇ ਬੱਚੇ ਦੇ ਬੈਗ ਵਿੱਚ ਸ਼ਾਰਪਨਰ, ਇਰੇਜ਼ਰ ਹੈਗੀ ਆ, ਉਹਦੀ ਕੋਈ ਕਿਤਾਬ ਤਾਂ ਨਹੀਂ ਘਰੇ ਰਹਿ ਚੱਲੀ। ਅਜੇ ਉਹਨੇ ਦੁਨੀਆ ਦੀ ਦੁਨਿਆਵੀ ਪੜ੍ਹਾਈ ਕਰਨ ਵਾਸਤੇ ਜਾਣਾ ਹੈ। ਆਹ ਤੇ ਗੁਰਮਤਿ ਦੀ ਪੜ੍ਹਾਈ ਹੈ। ਇਸ ਪੜ੍ਹਾਈ ਨੇ ਤੇ ਬੱਚੇ ਦਾ ਜੀਵਨ ਬਣਾਉਣਾ ਹੈ। ਇੱਥੇ ਆ ਕੇ ਅਸੀਂ ਟਾਈਮ ਨਾਲ ਹੀ ਭਕਾਨੇ ਲੈ ਕੇ ਦਿੱਤੇ ਆ ਵੀ ਤੂੰ ਖੇਡਦਾ ਫਿਰ, ਤਾਂ ਜੋ ਤੈਨੂੰ ਗੁਰਮਤਿ ਦੀ ਕੋਈ ਸਿੱਖਿਆ ਨਾ ਮਿਲ ਸਕੇ। ਫਿਰ ਕੀ ਹੁੰਦਾ ਹੈ ਖਾਲਸਾ ਜੀ? ਕੱਲ੍ਹ ਕਲੋਤਰ ਨੂੰ ਸਾਡੇ ਬੱਚੇ ਗੁਰਮਤਿ ਤੋਂ ਹੀਣੇ ਹੋ ਜਾਂਦੇ ਆ, ਉਹ ਠੇਕਿਆਂ ਤੇ ਜਾਂਦੇ, ਸ਼ਰਾਬਾਂ ਪੀਂਦੇ ਆ, ਉਹ ਨਸ਼ਿਆਂ ਦੀਆਂ ਦੁਕਾਨਾਂ ਤੇ ਜਾਂਦੇ ਆ, ਉਹ ਚਿੱਟਾ ਲਾਉਂਦੇ ਆ। ਫਿਰ ਮਾਵਾਂ ਹੱਥਾਂ ਤੇ ਹੱਥ ਮਾਰ ਕੇ ਰੋਂਦੀਆਂ, ਨਾਲੇ ਪੱਟਾਂ ਤੇ ਹੱਥ ਮਾਰਦੀਆਂ ਵੀ ਮੇਰਾ ਬੱਚਾ ਅੱਜ ਚਿੱਟਾ ਲਾ ਕੇ ਮਰ ਗਿਆ। ਮਰਦੇ ਆ ਨਾ ਨੌਜਵਾਨ ਚਿੱਟਾ ਲਾ ਕੇ। ਉਦੋਂ ਰੋਣ ਦਾ ਕੀ ਫਾਇਦਾ? ਅੱਜ ਤੇ ਤੁਸੀਂ ਸੋਚਿਆ ਨਾ ਵੀ ਸਾਡਾ ਬੱਚਾ ਕਿਹੋ ਜਿਹਾ ਹੋਣਾ ਚਾਹੀਦਾ ਹੈ, ਉਦੋਂ ਫਿਰ ਰੋਣ ਦਾ ਕੋਈ ਲਾਭ ਨਹੀਂ ਜੇ ਹੋਣਾ, ਉਦੋਂ ਤੁਹਾਡੇ ਹੱਥਾਂ ਚੋਂ ਨਿਕਲ ਜਾਣਾ ਹੈ। ਅੱਜ ਤੇ ਤੁਹਾਡੇ ਹੱਥਾਂ 'ਚ ਹੈ। ਦੋ ਪਲ ਕਿਸੇ ਬੱਚੇ ਦੀ ਮਾਂ ਗਵਾਚ ਜਾਵੇ ਨਾ, ਬੱਚਾ ਨਹੀਂ ਗਵਾਚਦਾ ਹੁੰਦਾ, ਕਿਉਂਕਿ ਬੱਚਾ ਤੇ ਹੋਇਆ ਹੀ ਬੱਚਾ, ਜਿਵੇਂ ਸਮਝਾ ਲੋਗੇ ਉਵੇਂ ਹੀ ਚੱਲਣਾ ਹੈ। ਮਾਵਾਂ ਗਵਾਚ ਜਾਂਦੀਆਂ ਕਈ ਵਾਰ। ਬੱਚੇ ਦੀ ਮਾਂ ਗਵਾਚ ਜੇ ਨਾ, ਤੇ ਬੱਚਾ ਰੋ ਰੋ ਕੇ ਅੱਧਾ ਹੋ ਜਾਂਦਾ ਹੈ। ਸੋਚੋ, ਜਿਹੜਾ ਬੱਚਾ ਦੋ ਪਲ ਮਾਂ ਤੋਂ ਬਗੈਰ ਨਹੀਂ ਕੱਟ ਸਕਦਾ, ਉਹ ਮਾਂ ਦੀ ਸਿੱਖਿਆ ਨਹੀਂ ਧਾਰਨ ਕਰੂਗਾ ਕਿਤੇ?
ਉਹਦਾ ਜੀ ਨਾ ਕਰੂਗਾ ਜਿਹੜਾ ਕੰਮ ਮੇਰੀ ਮਾਂ ਆਖਦੀ ਹੈ ਮੈਂ ਕਰਾਂ? ਛੋਟੇ ਹੁੰਦਿਆਂ, ਵੱਡੇ ਹੁੰਦਿਆਂ ਨਹੀਂ ਜੇ ਇਹਨਾਂ ਤੁਹਾਡੇ ਹੱਥਾਂ ਵਿੱਚ ਆਉਣਾ। ਅੱਜ ਤੁਹਾਡੇ ਕੋਲੇ ਮੌਕਾ ਆ, ਇਹਨਾਂ ਨੂੰ ਗੁਰਮਤਿ ਦੇ ਧਾਰਨੀ ਬਣਾਓ। ਤੇ ਜੇ ਕਿਸੇ ਨੇ ਮੇਰੇ ਵਰਗਾ ਚੋਲਾ ਪਾਇਆ ਹੋਵੇ, ਸਿਰ ਦੇ ਉੱਤੇ ਸੋਹਣਾ ਦਮਾਲਾ ਬੰਨ੍ਹਿਆ ਹੋਵੇ, ਸੋਚੋ ਹਾਂ ਭਲਾ ਉਹ ਠੇਕੇ ਤੇ ਜਾ ਕੇ ਖਲੋ ਜੂਗਾ ਕਦੀ? ਇਹ ਵਿਚਾਰੋ। ਉਹ ਕਦੀ ਨਸ਼ਿਆਂ ਦੀਆਂ ਦੁਕਾਨਾਂ ਤੇ, ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਖਲੋ ਜੂਗਾ? ਉਹਨੇ ਆਖਣਾ, ਮੇਰੇ ਬਾਣੇ ਨੂੰ ਲੋਕੀ ਕੀ ਆਖਣਗੇ? ਉਹਨੇ ਵਿਚਾਰਨਾ ਹੈ, ਮਜਬੂਰ ਹੋਣਾ ਹੈ ਉਹਨੇ। ਭਾਵੇਂ ਮਜਬੂਰੀ ਕਰਕੇ, ਭਾਵੇਂ ਮੋਹ ਕਰਕੇ, ਪ੍ਰੇਮ ਕਰਕੇ ਬੱਚਾ ਗੁਰਮਤਿ ਵਿੱਚ ਆ ਜਾਵੇ, ਆਉਣ ਵਾਲੀ ਪੀੜ੍ਹੀ ਸਾਡੀ ਸੰਵਰ ਜਾਵੇਗੀ। ਇਹ ਵਿਚਾਰ ਰੱਖਿਓ ਖਾਲਸਾ ਜੀ। ਆਓ ਇੱਕ ਵਾਰ ਆਓ ਸਰਬੱਤ ਦਾ ਭਲਾ ਮੰਗੀਏ। ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਜੀ, ਆਹ ਫੇਰੂ ਦਾ, ਇਧਰਲੇ ਪਾਸੇ ਫੇਰੂ ਦਾ ਮੈਦਾਨ ਹੈ ਤੇ ਇਧਰਲੇ ਪਾਸੇ ਮੁੱਦਕੀ ਦਾ। ਇਹ ਦੋ ਮੈਦਾਨਾਂ ਦੇ ਵਿੱਚ ਖਾਲਸਾ ਫੌਜ ਅੰਗਰੇਜ਼ ਸਰਕਾਰ ਦੇ ਨਾਲ ਜੰਗਾਂ ਲੜਨ ਵਾਸਤੇ ਆਈ ਹੈ। ਇਸ ਮੁੱਦਕੀ ਦੇ ਮੈਦਾਨ ਦੇ ਵਿੱਚ ਮੇਰੀ ਕੌਮ ਨੇ ਇਹੋ ਜਿਹੀ ਤੇਗ ਵਾਹੀ, ਜਿਹੜੇ ਅੰਗਰੇਜ਼ਾਂ ਦੇ ਦਲ ਸਨ, ਉਹਨਾਂ ਨੂੰ ਪਿੱਛੇ ਹਟਣ ਵਾਸਤੇ ਮਜਬੂਰ ਹੋਣਾ ਪਿਆ। ਪਰ ਐਨ ਵਕਤ ਦੇ ਉੱਤੇ ਗੱਦਾਰ ਤੇਜਾ ਸਿੰਘ ਨੇ ਆਪਣੀ ਫੌਜ ਜਿਹੜੀ ਉਹਨੂੰ ਪਿੱਛੇ ਹਟਾ ਲਿਆ। ਚਲਦਿਆਂ ਚਲਦਿਆਂ ਸਿੱਖ ਕੌਮ, ਸਿੱਖ ਫੌਜ ਜਿਹੜੀ ਜਿੱਤ ਰਹੀ ਸੀ ਨਾ ਖਾਲਸਾ ਜੀ, ਉਹਨੂੰ ਹਾਰ ਦਾ ਮੂੰਹ ਵੇਖਣਾ ਪਿਆ। ਚਲਦੀ ਚਲਦੀ ਖਾਲਸਾ ਫੌਜ ਫੇਰੂ ਦੇ ਮੈਦਾਨ ਵਿੱਚ ਆ ਗਈ। ਇਸ ਫੇਰੂ ਸ਼ਹਿਰ ਦੇ ਮੈਦਾਨ ਦੇ ਵਿੱਚ, ਇਹ 1846 ਈਸਵੀ ਦੀ ਗੱਲ ਚੱਲ ਰਹੀ ਹੈ। ਇੱਕ ਪਾਸੇ ਅੰਗਰੇਜ਼ ਸਰਕਾਰ, ਅੰਗਰੇਜ਼ ਫੌਜ ਆ ਤੇ ਦੂਜੇ ਪਾਸੇ ਖਾਲਸਾਈ ਫੌਜਾਂ, ਉਹ ਦੁਸ਼ਮਣਾਂ ਦਾ ਮੁਕਾਬਲਾ ਲਾਲ ਸਿੰਘ ਡੋਗਰੇ ਦੀ ਅਗਵਾਈ ਦੇ ਵਿੱਚ ਕਰ ਰਹੇ ਸਨ। ਪਰ ਲਾਲ ਸਿੰਘ ਤੇ ਗੱਦਾਰ ਸੀ ਨਾ ਖਾਲਸਾ ਜੀ, ਉਹਨੇ ਇਸ ਫੇਰੂ ਸ਼ਹਿਰ ਦੇ ਮੈਦਾਨ ਵਿੱਚ ਖਾਲਸੇ ਪੰਥ ਦੇ ਨਾਲ ਗੱਦਾਰੀ ਕੀਤੀ ਤੇ ਖਾਲਸੇ ਪੰਥ ਨੂੰ ਦੁਬਾਰਾ ਹਾਰ ਦਾ ਮੂੰਹ ਵੇਖਣਾ ਪੈ ਗਿਆ। ਆਖਰਕਾਰ ਸਿੱਖ ਫੌਜ, ਖਾਲਸਾਈ ਫੌਜ ਜਿਹੜੀ ਸੀ ਨਾ, ਉਹ ਪਿੱਛੇ ਹਟ ਕੇ ਤੇ ਸਭਰਾਵਾਂ ਦੇ ਕੋਲ ਦਰਿਆਏ ਸਤਲੁਜ ਦੇ ਕਿਨਾਰੇ ਦੇ ਉੱਤੇ ਜਾ ਪਹੁੰਚੀ ਹੈ। ਤਿੰਨ ਘੋੜ ਸਵਾਰ ਬੜੀ ਤੇਜ਼ ਰਫ਼ਤਾਰ ਦੇ ਨਾਲ ਆਪਣੇ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਇਹਨਾਂ ਜੰਗਾਂ ਦਾ ਹਾਲ ਆਪਣੇ ਨਾਲ ਲੈ ਕੇ ਤੇ ਚਲਦੇ ਚਲਦੇ ਲਾਹੌਰ ਪਹੁੰਚ ਗਏ। ਲਾਹੌਰ ਉੱਥੇ ਸੰਮਣ ਬੁਰਜ ਦੇ ਵਿੱਚ ਮਹਾਰਾਣੀ ਜਿੰਦ ਕੌਰਾਂ ਖਲੋਤੀ ਹੈ। ਜਦੋਂ ਕਿਸੇ ਘੋੜਿਆਂ ਦੇ ਆਉਣ ਦੀ ਆਵਾਜ਼, ਘੋੜਿਆਂ ਦੇ ਪੌੜਾਂ ਦੀ ਆਵਾਜ਼ ਉਹਨੇ ਸਰਵਣ ਕੀਤੀ ਨਾ ਖਾਲਸਾ ਜੀ, ਉਹਨੇ ਸੰਮਣ ਬੁਰਜ ਦੀਆਂ ਬਾਹਰਲੀਆਂ ਬਾਰੀਆਂ ਨੂੰ ਖੋਲ੍ਹ ਦਿੱਤਾ। ਕੀ ਵੇਖਦੀ ਆ?
ਤਿੰਨ ਘੋੜ ਸਵਾਰ ਸਿੱਖ ਫੌਜ ਦੇ ਸਿਪਾਹੀ ਖਲੋਤੇ ਆ। ਉਹਨਾਂ ਦੇ ਬਸਤਰ ਜਿਹੜੇ ਆ ਖੂਨ ਦੇ ਨਾਲ ਲਹੂ ਲੁਹਾਨ ਹੋ ਚੁੱਕੇ ਆ, ਉਹਨਾਂ ਦੀਆਂ ਤੇਗਾਂ ਲਹੂ ਦੇ ਨਾਲ ਭਿੱਜੀਆਂ ਹੋਈਆਂ। ਇਸ ਗੱਲ ਦਾ ਸਬੂਤ ਦਿੰਦੀਆਂ ਸਨ ਖਾਲਸਾ ਜੀ, ਕਿਤੇ ਨਾ ਕਿਤੇ ਰਣ ਮੈਦਾਨ ਦੇ ਵਿੱਚ ਆਪਣੀ ਕੌਮ ਵਾਸਤੇ ਆਪਾ ਵਾਰਨ ਦੀ ਚਾਹਤ ਲੈ ਕੇ ਗਏ ਸਨ। ਪਰ ਉਹ ਵਾਪਸ ਕਿਉਂ ਆਏ ਆ? ਮਹਾਰਾਣੀ ਜਿੰਦ ਕੌਰਾਂ ਨੇ ਪੁੱਛਿਆ, ਆਉਣ ਦਾ ਕਾਰਨ ਕੀ ਹੈ? ਉਹਨਾਂ ਨੇ ਦੱਸਿਆ, ਕਹਿਣ ਲੱਗੇ, ਸਾਡੇ ਆਉਣ ਦਾ ਕਾਰਨ ਹੈ ਖਾਲਸਾ ਫੌਜ ਰਣ ਮੈਦਾਨ ਵਿੱਚ ਹਾਰ ਚੁੱਕੀ ਹੈ। ਜਦੋਂ ਇਹ ਗੱਲ ਸੁਣੀ, ਉਹਦਾ ਮਨ, ਉਹਦੇ ਕੰਨਾਂ ਨੇ ਇਸ ਗੱਲ ਦੇ ਉੱਤੇ ਖਾਲਸਾ ਜੀ ਯਕੀਨ ਨਾ ਕੀਤਾ। ਯਕੀਨ ਕੀਤਾ ਵੀ ਕਿਵੇਂ ਜਾ ਸਕਦਾ ਸੀ? ਇਹ ਉਹੀ ਫੌਜ ਆ ਜਿਹੜੀ ਕਦੇ ਇੱਕ ਪਾਸੇ 40 ਚਮਕੌਰ ਦੀ ਹਵੇਲੀ ਵਿੱਚ ਸਨ ਤੇ ਦੂਜੇ ਪਾਸੇ 10 ਲੱਖ ਦੀ ਫੌਜ ਚੜ੍ਹ ਕੇ ਆਈ ਸੀ। ਹਾਰ ਤੇ ਉਹਨਾਂ ਤਾਂ ਨਹੀਂ ਸੀ ਮੰਨੀ। ਇੱਕ ਪਾਸੇ ਬੰਦਾ ਸਿੰਘ ਬਹਾਦਰ ਫਰੁੱਖਸੀਅਰ ਬਾਦਸ਼ਾਹ ਦੀ ਕੈਦ ਵਿੱਚ ਹੈ, ਉਹਦੇ ਪੁੱਤਰ ਦਾ ਕਲੇਜਾ ਉਹਦੇ ਮੂੰਹ ਵਿੱਚ ਪਾ ਦਿੱਤਾ ਤੇ ਉਸ ਮਰਦ ਨੇ ਸੀ ਤੱਕ ਨਾ ਆਖਿਆ। ਇਹ ਉਹੀ ਫੌਜ ਸੀ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਕਹਿਣ ਲੱਗੀ, ਕੀ ਆਖ ਰਹੇ ਹੋ? ਖਾਲਸਾ ਫੌਜਾਂ ਹਾਰ ਗਈਆਂ ਐ? ਇਹ ਤੇ ਹੋ ਹੀ ਨਹੀਂ ਸਕਦਾ। ਖਾਲਸਾ ਫੌਜਾਂ ਕਿਸੇ ਤੋਂ ਹਾਰ ਜਾਣ, ਇਹ ਕੋਈ ਇਤਿਹਾਸ ਦਾ ਪੰਨਾ ਲਿਖਣ ਵਾਸਤੇ ਤੇ ਮੰਨਣ ਵਾਸਤੇ ਤਿਆਰ ਹੀ ਨਹੀਂ ਹੈ। ਉਹਨੇ ਆਖਿਆ, ਮਹਾਰਾਣੀ ਸਾਹਿਬਾ, ਤੁਸੀਂ ਸੱਚ ਆਖਿਆ ਏ, ਖਾਲਸਾ ਫੌਜ ਨਹੀਂ ਹਾਰੀ। ਉਹ ਤੁਹਾਡੇ ਭੇਜੇ ਹੋਏ ਗੱਦਾਰ, ਜਿਨ੍ਹਾਂ ਨੂੰ ਤੁਸੀਂ ਆਪਣੇ ਦਰਬਾਰੀ ਤੇ ਖਾਲਸਾ ਫੌਜ ਦੇ ਚੀਫ ਕਮਾਂਡਰ ਬਣਾ ਕੇ ਭੇਜਿਆ ਨਾ ਮਹਾਰਾਣੀ ਸਾਹਿਬਾ, ਉਹਨਾਂ ਦੀਆਂ ਗੱਦਾਰੀਆਂ ਨੇ ਇਸ ਫੌਜ ਨੂੰ ਹਰਾ ਦਿੱਤਾ ਹੈ। ਜਦੋਂ ਇਹ ਗੱਲ ਸੁਣੀ ਨਾ ਖਾਲਸਾ ਜੀ ਮਹਾਰਾਣੀ ਜਿੰਦ ਕੌਰਾਂ ਨੇ, ਉਹਦੇ ਹਿਰਦੇ ਦੇ ਵਿੱਚ ਇੱਕ ਵੈਰਾਗ ਦਾ ਵਰੋਲਾ ਉੱਠਿਆ। ਉਹਦੇ ਨੇਤਰ ਨਮ ਹੋ ਗਏ ਆ। ਉਹਨੇ ਸੰਮਣ ਬੁਰਜ ਦੀਆਂ ਬਾਹਰਲੀਆਂ ਬਾਰੀਆਂ ਨੂੰ ਬੰਦ ਕਰ ਦਿੱਤਾ ਹੈ। ਲਾਹੌਰ ਦਰਬਾਰ ਦਾ ਬਣਿਆ ਹੋਇਆ ਇਹ ਸੰਮਣ ਬੁਰਜ, ਜਿਹਦੇ ਵਿੱਚ ਖਲੋ ਕੇ ਲਾਗੇ ਲਾਗੇ ਦੇ ਪੰਜ ਸੱਤ ਪਿੰਡ ਦਿਖਾਈ ਦਿੰਦੇ ਸਨ, ਉਸੇ ਹੀ ਸੰਮਣ ਬੁਰਜ ਦੀਆਂ ਅੰਦਰਲੀਆਂ ਬਾਰੀਆਂ ਖੋਲ੍ਹ ਦਿੱਤੀਆਂ, ਜਿੱਧਰੋਂ ਲਾਹੌਰ ਸ਼ਹਿਰ ਦਿਖਾਈ ਦਿੰਦਾ ਸੀ। ਉਹਦੀ ਨਿਗਾਹ ਚਲਦੀ ਚਲਦੀ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਉਸ ਮੜ੍ਹੀ ਦੇ ਉੱਤੇ ਜਾ ਪਈ ਹੈ, ਜਿਹੜਾ ਕਦੇ ਬਾਅਦ ਦੇ ਵਿੱਚ ਉਹਦਾ ਸਮਾਧਾ ਬਣਾ ਦਿੱਤਾ ਗਿਆ ਸੀ। ਉਸ ਮੜ੍ਹੀ ਨੂੰ ਤੱਕਿਆ ਮਹਾਰਾਣੀ ਜਿੰਦ ਕੌਰ ਨੇ, ਆਖਿਆ, ਸਰਦਾਰਾ, ਜੇ ਕਿਧਰੇ ਮੇਰੀ ਆਵਾਜ਼ ਨੂੰ ਸੁਣਦਾ ਹੈ ਤੇ ਅੱਜ ਆ ਕੇ ਵੇਖ, ਜਿਨ੍ਹਾਂ ਨੂੰ ਕਦੇ ਤੂੰ ਆਪਣੀ ਛਾਤੀ ਨਾਲ ਲਾ ਕੇ ਰੱਖਦਾ ਸੀ, ਉਹ ਗੱਦਾਰ ਡੋਗਰੇ ਤੇਰੀ ਕੌਮ ਨਾਲ ਗੱਦਾਰੀਆਂ ਕਰ ਗਏ।
ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਉਹਦੀਆਂ ਬੁੱਬਾਂ ਨਿਕਲ ਗਈਆਂ ਖਾਲਸਾ ਜੀ, ਕਿਉਂਕਿ ਮਾਣ ਤੇ ਜਿਉਂਦਿਆਂ ਦੇ ਉੱਤੇ ਹੁੰਦਾ ਹੈ ਨਾ, ਮਰਿਆਂ ਤੇ ਭਲਾ ਕਾਹਦਾ ਮਾਣ ਕੀਤਾ ਜਾ ਸਕਦਾ ਹੈ? ਜਿਹੜਾ ਦੁਨੀਆ ਨੂੰ ਛੱਡ ਕੇ ਟੁਰ ਗਿਆ, ਉਹਨੇ ਸਾਥ ਵੀ ਕੀ ਦੇਣਾ ਹੈ ਖਾਲਸਾ ਜੀ? ਮਹਾਰਾਣੀ ਜਿੰਦ ਕੌਰਾਂ ਨੇ ਇਨਸਾਫ ਪਸੰਦ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ ਦੇ ਵੱਲ ਆਪਣੀ ਨਿਗਾਹ ਕਰਕੇ ਆਖਿਆ, ਸਰਦਾਰਾ, ਤੂੰ ਮੇਰੇ ਨਾਲ ਬੜਾ ਵੱਡਾ ਦਗਾ ਕਰ ਗਿਆ, ਦਗਾ। ਖਾਲਸਾ ਜੀ, ਚੇਤਾ ਰੱਖਿਓ, ਇੱਥੇ ਸਵਾਲ ਉੱਠਦਾ ਹੈ ਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਭੁੱਖਾ ਨਾ ਸੌਂਦਾ ਹੋਵੇ, ਕੋਈ ਇਹੋ ਜਿਹਾ ਨਾ ਹੋਵੇ ਜਿਹਦੇ ਤਨ ਦੇ ਉੱਤੇ ਪਾਉਣ ਵਾਸਤੇ ਬਸਤਰ ਨਾ ਮਿਲਦੇ ਹੋਣ, ਉਹ ਜਿਹੜਾ ਮਹਾਰਾਜਾ ਰਣਜੀਤ ਸਿੰਘ, ਉਹਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਵਿੱਚ ਸੋਨੇ ਦਾ ਕੈਂਠਾ ਪਾ ਦਿੱਤਾ ਜਾਵੇ, ਉਹ 48 ਘੰਟੇ ਲਾਹੌਰ ਦੀਆਂ ਗਲੀਆਂ ਵਿੱਚ ਤੁਰਿਆ ਫਿਰਦਾ ਰਿਹਾ ਹੋਵੇ, ਕਿਸੇ ਨੇ ਕੁੱਤੇ ਦੇ ਗਲ ਵਿੱਚੋਂ ਸੋਨੇ ਦਾ ਕੈਂਠਾ ਨਾ ਲਾਹਿਆ ਹੋਵੇ, ਉਹ ਮਹਾਰਾਜਾ ਕਦੀ ਕਿਸੇ ਨਾਲ ਦਗਾ ਕਿਵੇਂ ਕਰ ਸਕਦਾ ਸੀ? ਇਹ ਤੇ ਮਹਾਰਾਣੀ ਜਿੰਦ ਕੌਰ ਹੀ ਜਾਣਦੀ ਹੈ ਨਾ ਕਿ ਰਣਜੀਤ ਸਿੰਘ ਨੇ ਉਹਦੇ ਨਾਲ ਦਗਾ ਕੀਤਾ ਕਿਵੇਂ ਸੀ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਕਹਿਣ ਲੱਗੀ, ਸਰਦਾਰਾ, ਉਹ ਕਦੇ ਸਮਾਂ ਹੁੰਦਾ ਸੀ, ਤੂੰ ਤੇ ਮੈਂ ਇਸ ਸੰਮਣ ਬੁਰਜ ਦੇ ਵਿੱਚ ਇਕੱਠੇ ਬੈਠੇ ਹੁੰਦੇ ਸਾਂ। ਆ ਤੂੰ ਮੇਰਾ ਹੱਥ ਫੜ ਕੇ ਆਖਿਆ ਕਰਦਾ ਸਾਂ, ਮਹਾਰਾਣੀ ਸਾਹਿਬਾ, ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਦਾ ਬੜਾ ਲੰਮਾ ਸਮਾਂ ਬਿਤਾ ਕੇ ਜਾਣਾ। ਮੈਂ ਇਹੋ ਜਿਹਾ ਸਮਾਂ ਲੈ ਕੇ ਆਉਣਾ ਹੈ, ਜਿਹੜੇ ਰਾਜ ਦੀ ਕਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਨਸਾ ਕੀਤੀ ਸੀ, ਉਹ ਜਿਹੜੇ ਰਾਜ ਦੇ ਬਾਰੇ ਅਸੀਂ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਮੈਂ ਉਹ ਰਾਜ ਇਸ ਭਾਰਤ ਵਰਸ਼ ਦੀ ਧਰਤੀ ਦੇ ਉੱਤੇ ਬਹਾਲ ਕਰਨਾ ਹੈ। ਮਹਾਰਾਜਾ ਸਾਹਿਬ, ਇਹ ਗੱਲਾਂ ਤੁਸੀਂ ਮੇਰੇ ਨਾਲ ਕਰਦੇ ਸੀ, ਪਰ ਕਿੱਥੇ ਗਏ ਤੁਹਾਡੇ ਉਹ ਕੀਤੇ ਹੋਏ ਵਾਅਦੇ? ਉਹਨਾਂ ਵਾਅਦਿਆਂ ਨੂੰ ਛੱਡ ਕੇ ਤੇ ਇਸ ਮੜ੍ਹੀ ਦੇ ਮੁਹਤਾਜ ਹੋ ਗਏ ਹੋ। ਮਹਾਰਾਜਾ ਸਾਹਿਬ, ਕੋਈ ਤੇ ਤਰੀਕਾ ਦੱਸੋ, ਮੈਂ ਇਸ ਜਾਂਦੇ ਹੋਏ ਰਾਜ ਨੂੰ ਬਚਾ ਸਕਾਂ। ਧਿਆਨ ਗਿਆ ਹੈ ਮਹਾਰਾਣੀ ਜਿੰਦ ਕੌਰਾਂ ਦਾ ਆਪਣੇ ਛੋਟੇ ਜਿਹੇ ਪੁੱਤਰ ਦੇ ਉੱਤੇ। ਆਖਿਆ, ਮਹਾਰਾਜਾ ਸਾਹਿਬ, ਉਹ ਤੁਹਾਡਾ ਫਰਜ਼ੰਦ ਅਜੇ ਇੰਨੇ ਯੋਗ ਨਹੀਂ ਕਿ 1,45,000 ਮੁਰੱਬੇ ਮੀਲ ਦੇ ਰਾਜ ਨੂੰ ਸਾਂਭ ਸਕੇ। ਤੂੰ ਹੀ ਦੱਸ ਸਰਦਾਰਾ, ਮੈਂ ਕਿਹਦੇ ਤੇ ਯਕੀਨ ਕਰਾਂ? ਖਾਲਸਾ ਜੀ, ਇੰਨੀਆਂ ਵਿਚਾਰਾਂ ਚੱਲਦਿਆਂ ਚੱਲਦਿਆਂ ਮਹਾਰਾਣੀ ਜਿੰਦ ਕੌਰਾਂ ਨੂੰ ਯਾਦ ਆਇਆ ਏ ਸਤਿਗੁਰੂ ਮਹਾਰਾਜ ਦੇ ਬਚਨ, ਗੋੜ ਮੜ੍ਹੀ ਮਤ ਭੂਲ ਨਾ ਮਾਨੋ। ਉਹਨੇ ਸੋਚਿਆ, ਇਸ ਮੜ੍ਹੀ ਨੇ ਮੇਰਾ ਕੀ ਸਾਥ ਦੇਣਾ? ਜੇ ਕਿਤੇ ਰਾਜਾ ਜਿਉਂਦਾ ਹੁੰਦਾ ਤੇ ਅੱਜ ਉੱਠ ਕੇ ਮੇਰੇ ਕੋਲ ਆਉਂਦਾ, ਉਹ ਮੇਰਾ ਦਰਦ ਵੰਡਾਉਂਦਾ, ਇਹਨੇ ਮੜ੍ਹੀ ਨੇ ਕੀ ਸਾਥ ਦੇਣਾ ਏ? ਖਾਲਸਾ ਜੀ, ਸੋਚਿਆ ਕਿਉਂ ਨਾ ਕਿਸੇ ਜਿਉਂਦੇ ਦਾ ਓਟ ਆਸਰਾ ਤੱਕਾਂ। ਉਹੋ ਹੀ ਨਿਗਾਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਮੜ੍ਹੀ ਦੇ ਉੱਤੇ ਖਲੋਤੀ ਸੀ ਨਾ, ਚਲਦੀ ਚਲਦੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਸਥਾਨ ਡੇਰਾ ਸਾਹਿਬ ਦੇ ਉੱਤੇ ਜਾ ਪਈ। ਇੱਥੇ ਹੁਣ ਕੋਈ ਜਿਉਂਦਾ ਵਸਦਾ ਹੈ। ਕੌਣ ਜਿਉਂਦਾ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਉਂਦਾ ਜਾਗਦਾ ਹੈ। ਸੋਚਿਆ ਕਿਉਂ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੋਂ ਹੀ ਕੋਈ ਅਗਵਾਈ ਲੈ ਲਵਾਂ। ਮਹਾਰਾਣੀ ਜਿੰਦ ਕੌਰਾਂ ਨੇ ਦੋਵੇਂ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਇੱਕ ਅਰਦਾਸ ਕੀਤੀ ਹੈ, ਸੱਚਿਆ ਪਾਤਸ਼ਾਹ, ਜਿਹੜਾ ਰਾਜ ਮੇਰੇ ਪਤੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜਿਗਰ ਦਾ ਖੂਨ ਪਾ ਕੇ ਬਹਾਲ ਕੀਤਾ ਸੀ, ਉਸ ਰਾਜ ਨੂੰ ਅੱਜ ਖੋਰਾ ਲੱਗ ਗਿਆ ਹੈ। ਕਿਰਪਾ ਕਰ ਮੈਨੂੰ ਰਾਹ ਦੱਸ, ਮੈਂ ਉਸ ਰਾਜ ਨੂੰ ਬਚਾ ਕਿਵੇਂ ਸਕਾਂ। ਇੰਨੇ ਚਿਰ ਨੂੰ ਯਾਦ ਆਇਆ ਵੀ ਜਿਹੜਾ ਛੱਡ ਕੇ ਚਲਾ ਗਿਆ ਹੈ, ਉਹਨੇ ਤੇ ਮੁੜ ਕੇ ਨਹੀਂ ਆਉਣਾ। ਕਿਉਂ ਨਾ ਕਿਤੇ ਉਹਦੀ ਕੀਤੀ ਹੋਈ ਕਮਾਈ ਨੂੰ ਮੈਂ ਯਾਦ ਕਰ ਲਵਾਂ। ਬੰਦਾ ਤੇ ਕੰਮ ਨਹੀਂ ਆਉਂਦਾ, ਪਰ ਕਿਤੇ ਕਿਤੇ ਉਹਦੀ ਕੀਤੀ ਹੋਈ ਕਮਾਈ ਕੰਮ ਆ ਜਾਂਦੀ ਹੈ। ਖਾਲਸਾ ਜੀ, ਮਹਾਰਾਣੀ ਜਿੰਦ ਕੌਰਾਂ ਨੂੰ ਉਸ ਮਹਾਰਾਜਾ ਰਣਜੀਤ ਸਿੰਘ ਦੀ ਕੀਤੀ ਹੋਈ ਕਮਾਈ ਯਾਦ ਆਈ ਹੈ। ਉਹਨੇ ਆਪਣੀ ਨਿਗਾਹ 1,45,000 ਦੇ ਮੁਰੱਬੇ ਮੀਲ ਰਾਜ ਦੇ ਉੱਤੇ ਘੁਮਾਈ ਹੈ। ਇਹੋ ਹੀ ਨਿਗਾਹ ਚਲਦੀ ਚਲਦੀ ਕਾਬਲ ਕੰਧਾਰ ਦੀਆਂ ਪਹਾੜੀਆਂ ਨਾਲ ਜਾ ਕੇ ਟਕਰਾਈ ਹੈ। ਉਹ ਮੁਲਤਾਨ ਦੀ ਧਰਤੀ ਦੇ ਉੱਤੇ ਤੱਕਿਆ ਹੈ, ਇੱਕ ਮਰਦ ਦਾ ਸਮਾਧਾ ਬਣਿਆ ਸੀ, ਜਿਹਨੂੰ ਇਤਿਹਾਸ ਦੇ ਪੰਨਿਆਂ ਦੇ ਉੱਤੇ ਅਕਾਲੀ ਬਾਬਾ ਫੂਲਾ ਸਿੰਘ ਆਖਿਆ ਜਾਂਦਾ। ਉਹਨੇ ਸੋਚਿਆ, ਇਹ ਵੀ ਛੱਡ ਕੇ ਜਾ ਚੁੱਕਾ ਹੈ। ਇਹੋ ਹੀ ਨਿਗਾਹ ਚਲਦੀ ਚਲਦੀ ਜ਼ਮਰੌਦ ਦੇ ਕਿਲ੍ਹੇ ਦੇ ਵਿੱਚ ਆਣ ਪਈ ਹੈ। ਇੱਥੇ ਵੀ ਇੱਕ ਮਰਦ ਸੁੱਤਾ ਸੀ, ਜਿਹਨੂੰ ਕੌਮ ਦਾ ਜਰਨੈਲ ਹਰੀ ਸਿੰਘ ਨਲੂਆ ਆਖਿਆ ਜਾਂਦਾ। ਉਹਨੇ ਆਖਿਆ, ਇਹ ਵੀ ਜਾ ਚੁੱਕਾ ਹੈ। ਮਦਦ ਤੇ ਕੋਈ ਜਿਉਂਦਾ ਹੀ ਕਰ ਸਕਦਾ ਹੈ ਨਾ ਖਾਲਸਾ ਜੀ। ਮਹਾਰਾਣੀ ਜਿੰਦ ਕੌਰਾਂ ਦੀ ਚਲਦੀ ਚਲਦੀ ਨਿਗਾਹ ਲਾਹੌਰ ਦੇ ਲਾਗੇ ਪੈਂਦੇ ਪਿੰਡ ਅਟਾਰੀ ਦੇ ਵਿੱਚ, ਉਸ ਅਟਾਰੀ ਦੀਆਂ ਬਣੀਆਂ ਹੋਈਆਂ ਮਹਿਲ ਮਾੜੀਆਂ ਦੇ ਨਾਲ ਜਾ ਟਕਰਾਈ ਹੈ। ਯਾਦ ਆਇਆ ਕੌਮ ਦਾ ਮਰਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਉਸ ਮਰਦ ਦੇ ਕੀਤੇ ਹੋਏ ਕਾਰਨਾਮੇ, ਉਹਦਾ ਕਰਨੀ ਨਾਮਾ, ਉਹਦੀਆਂ ਰਣ ਮੈਦਾਨ ਦੇ ਵਿੱਚ ਵਾਹੀਆਂ ਹੋਈਆਂ ਤੇਗਾਂ ਇਸ ਮਹਾਰਾਣੀ ਜਿੰਦ ਕੌਰ ਦੇ ਅੱਖਾਂ ਦੇ ਸਾਹਮਣੇ ਆਈਆਂ। ਓਏ ਉਹਨੂੰ ਜਿਉਂਦਾ ਮਰਦ ਦਿਸਿਆ ਹੈ। ਉਹਨੇ ਆਖਿਆ ਹੈ, ਮੇਰੀ ਕੌਮ ਦੀ ਵਾਗ ਡੋਰ ਸਾਂਭਣ ਵਾਲਾ ਅੱਜ ਇੱਕੋ ਇੱਕ ਇਹੋ ਹੀ ਮਰਦ ਆ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਮਹਾਰਾਣੀ ਜਿੰਦ ਕੌਰਾਂ ਨੇ ਇੱਕ ਕਾਗਜ਼ ਮੰਗਾਇਆ, ਇੱਕ ਕਲਮ ਲਈ ਹੈ, ਦਵਾਤ ਦੇ ਵਿੱਚ ਭਿਉਂ ਕੇ ਉਸ ਕਲਮ ਨੂੰ ਕਾਗਜ਼ ਦੀ ਹਿੱਕ ਦੇ ਉੱਤੇ ਲਿਖ ਕੇ ਚਾਰ ਅੱਖਰ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਮਰਦ ਨੂੰ ਰਣ ਮੈਦਾਨ ਵਾਸਤੇ ਇਹ ਇਉਂ ਮੰਗਾ ਰਹੇ।
ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ। ਚਿੱਠੀ ਲਿਖੀ ਮਹਾਰਾਣੀ ਨੇ ਸ਼ਾਮ ਸਿੰਘ ਨੂੰ, ਡਰੇ ਹੋ ਕੀ ਚਿੱਤ ਵਿੱਚ ਤਾਰ ਸਿੰਘਾ, ਬੈਠ ਰਹੇ ਹੋ ਕੀ ਚਿੱਤ ਵਿੱਚ ਤਾਰ ਸਿੰਘਾ। ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ। ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ ਤੋਂ ਹਾਰ ਸਿੰਘਾ, ਸਿੰਘ ਆਏ ਅੰਗਰੇਜ਼ ਤੋਂ ਹਾਰ ਸਿੰਘਾ।
ਕਾਹਨੂੰ ਹਾਰ ਦੇ ਕਾਹਨੂੰ ਹਾਰ ਦੇ ਮਿਹਣੇ ਕਿਉਂ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਤੇਗ ਸਿੰਘਾਂ ਦੀ ਖੁੰਡੀ ਤਾਂ ਨਹੀਂ ਹੋਈ, ਐ ਪਰ ਆਪਣੇ ਹੋ ਗਏ ਗਦਾਰ ਸਿੰਘਾ, ਐ ਪਰ ਆਪਣੇ ਹੋ ਗਏ ਗਦਾਰ ਸਿੰਘਾ।
ਕਾਹਨੂੰ ਹਾਰ ਦੇ ਮਿਹਣੇ ਕਿਉਂ ਜੱਗ ਦਿੰਦਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ, ਜਿਉਂਦੀ ਹੁੰਦੀ ਜੇ ਅੱਜ ਸਰਕਾਰ ਸਿੰਘਾ। ਤੇਗ ਸਿੰਘਾਂ ਦੀ ਖੁੰਡੀ ਤਾਂ ਨਹੀਂ ਹੋਈ।
ਤੇਗ ਸਿੰਘਾਂ ਦੀ ਖੁੰਢੀ ਤਾਂ ਨਹੀਂ ਹੋਈ, ਐ ਪਰ ਆਪਣੇ ਹੋ ਗਏ ਗੱਦਾਰ ਸਿੰਘਾ, ਐ ਪਰ ਆਪਣੇ ਹੋ ਗਏ ਗੱਦਾਰ ਸਿੰਘਾ, ਐ ਪਰ ਆਪਣੇ ਹੋ ਗਏ ਗੱਦਾਰ ਸਿੰਘਾ।
ਖਾਲਸਾ ਜੀ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਕੌਮ ਦੇ ਬਹਾਦਰ ਸੂਰਵੀਰ ਮਰਦ ਵਾਸਤੇ ਮਹਾਰਾਣੀ ਜਿੰਦ ਕੌਰਾਂ ਨੇ ਇੱਕ ਚਿੱਠੀ ਲਿਖੀ ਹੈ। ਉਸ ਚਿੱਠੀ ਵਿੱਚ ਕੀ ਲਿਖਿਆ? ਕਹਿਣ ਲੱਗੇ, ਸਰਦਾਰਾ, ਚੇਤਾ ਰੱਖੀਂ, ਅੱਜ ਤੇ ਤੂੰ ਆਪਣੇ ਘਰ ਦੇ ਵਿੱਚ ਬੈਠਾ ਹੈ ਨਾ, ਅਜੇ ਤੱਕ ਤੇਰੇ ਕੋਲੇ ਜੰਗਾਂ ਦੇ ਬਿਆਨਾਤ ਨਹੀਂ ਪਹੁੰਚੇ, ਪਰ ਜੇ ਕਿਤੇ ਇਸ ਮੁਲਕ ਦੇ ਉੱਤੇ ਅੰਗਰੇਜ਼ ਸਰਕਾਰ ਦਾ ਹੱਲਾ ਹੋਇਆ ਨਾ, ਚੇਤਾ ਰੱਖੀਂ, ਤੇਰਾ ਆਹ ਉੱਚਾ ਦਮਾਲਾ ਜਿਹੜਾ, ਇਹਨੂੰ ਅੰਗਰੇਜ਼ਾਂ ਦੇ ਅੱਗੇ ਝੁਕਣਾ ਪਵੇਗਾ। ਕਿਵੇਂ ਝੁਕਾਏਗਾ ਇਹਨੂੰ ਅੰਗਰੇਜ਼ਾਂ ਦੇ ਸਾਹਮਣੇ? ਇਹ ਤੇ ਕਦੀ ਪਠਾਣਾਂ ਦੇ ਅੱਗੇ ਨਾ ਝੁਕਿਆ, ਜਿਹੜੇ ਮਰਦ ਪਠਾਣ ਆਪਣੇ ਆਪ ਨੂੰ ਬੜੇ ਸੂਰਬੀਰ ਦੱਸਦੇ ਸਨ। ਫਿਰ ਅੰਗਰੇਜ਼ ਤੇ ਤੁਹਾਡੇ ਸਾਹਮਣੇ ਅਖਵਾਉਂਦੇ ਹੀ ਕੀ ਆ? ਕਿਵੇਂ ਝੁਕਾਵੇਂਗਾ ਇਹ ਉੱਚਾ ਦਮਾਲਾ? ਖਾਲਸਾ ਜੀ, ਮਹਾਰਾਣੀ ਜਿੰਦ ਕੌਰਾਂ ਦੀ ਚਲਦੀ ਚਲਦੀ ਚਿੱਠੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਕੋਲ ਪਹੁੰਚੀ। ਜੇ ਮੈਂ ਅੱਜ ਦੇ ਹਿਸਾਬ ਨਾਲ ਦੱਸਾਂ ਨਾ, ਤੇ ਤਕਰੀਬਨ ਲਾਹੌਰ ਤੋਂ ਲੈ ਕੇ ਜਿਹੜਾ ਅਟਾਰੀ ਪਿੰਡ ਆ ਨਾ, ਇਹਦੀ ਦੂਰੀ ਕੋਈ ਬਹੁਤੀ ਜ਼ਿਆਦਾ ਨਹੀਂ, ਤਕਰੀਬਨ 12-13 ਕਿਲੋਮੀਟਰ ਆ। ਤੇ ਜੇ ਆਪਾਂ ਇਹਨੂੰ ਮੀਲਾਂ ਦੇ ਵਿੱਚ ਕਨਵਰਟ ਕਰੀਏ ਤੇ ਤਕਰੀਬਨ 8-9 ਮੀਲ ਦੂਰੀ ਬਣਦੀ ਹੈ। 8-9 ਮੀਲ ਦੀ ਦੂਰੀ ਤੋਂ ਚਲਦੀ ਚਲਦੀ ਇਹ ਚਿੱਠੀ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਦੇ ਕੋਲ ਪਹੁੰਚੀ ਹੈ। ਖਾਲਸਾ ਜੀ, ਜਿਸ ਵੇਲੇ ਉਸ ਮਰਦ ਦੇ ਕੋਲ ਚਿੱਠੀ ਆਈ ਹੈ ਨਾ, ਉਹਨੇ ਆਪਣੇ ਘਰ ਦੇ ਦਰਵਾਜ਼ੇ ਖੋਲ੍ਹੇ ਆ। ਉਹ ਸਰਦਾਰ ਦੇ ਕੋਲ ਚਿੱਠੀ ਲੈ ਕੇ ਆਉਣ ਵਾਲਾ ਖਲੋ ਗਿਆ ਹੈ। ਉਹਨੇ ਆਖਿਆ, ਹਾਂ ਦੱਸ, ਕੀ ਖਬਰ ਹੈ? ਉਹਨੇ ਆਖਿਆ, ਖਬਰ ਲਾਹੌਰ ਦਰਬਾਰ ਤੋਂ ਆ। ਜਦੋਂ ਲਾਹੌਰ ਦਰਬਾਰ ਦਾ ਨਾਂ ਸੁਣਿਆ ਨਾ ਖਾਲਸਾ ਜੀ, ਇੱਕ ਵਾਰ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਦਾ ਸਿਰ ਝੁਕ ਗਿਆ ਤੇ ਉਹ ਸ਼ਾਂਤ ਹੋ ਗਿਆ। ਸ਼ਾਂਤ ਕਿਉਂ ਹੋਇਆ ਖਾਲਸਾ ਜੀ?
ਤਾਂ ਕਰਕੇ, ਕਿਉਂਕਿ ਕਦੇ ਡੋਗਰਿਆਂ ਨੇ ਗੱਦਾਰੀ ਕਰਕੇ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਦੇ ਬਿਲਕੁਲ ਸਾਹਮਣੇ ਉਹਦੇ ਜਵਾਈ ਕੰਵਰ ਨੌ ਨਿਹਾਲ ਸਿੰਘ ਨੂੰ ਖਤਮ ਕੀਤਾ ਸੀ। ਸਰਦਾਰ ਦੇ ਸਾਹਮਣੇ ਉਹਦੀ ਧੀ ਨੂੰ, ਉਹਦੀ ਧੀ ਦੇ ਪੇਟ ਵਿੱਚ ਪਲਦੇ ਹੋਏ ਬੱਚੇ ਨੂੰ ਵੀ ਖਤਮ ਕਰ ਦਿੱਤਾ ਸੀ ਗੱਦਾਰਾਂ ਨੇ, ਪਰ ਸਰਦਾਰ ਉਹਦੇ ਵਾਸਤੇ ਕੁਝ ਵੀ ਨਹੀਂ ਸੀ ਕਰ ਸਕਿਆ। ਇੰਨਾ ਨਿਰਾਸ਼ ਹੋਇਆ ਸੀ, ਉਸ ਲਾਹੌਰ ਦਰਬਾਰ ਨੂੰ ਛੱਡ ਕੇ ਤੇ ਹਮੇਸ਼ਾ ਵਾਸਤੇ ਅਟਾਰੀ ਦੀ ਧਰਤੀ ਉੱਤੇ ਆ ਗਿਆ ਸੀ। ਇੱਕ ਵਾਰ ਜਦੋਂ ਲਾਹੌਰ ਦਰਬਾਰ ਦਾ ਨਾਂ ਆਇਆ ਨਾ, ਉਹਦੇ ਸਾਹਮਣੇ ਉਹਦੇ ਨਾਲ ਜਿਹੜੀ ਹੋਈ ਬੀਤੀ ਸੀ, ਉਹਦੀਆਂ ਅੱਖਾਂ ਦੇ ਸਾਹਮਣੇ ਆ ਗਈ। ਉਹ ਦਰਦ ਭਰਿਆ ਸੀਨ ਜਦੋਂ ਮਰਦ ਨੇ ਯਾਦ ਕੀਤਾ ਤੇ ਉਹਦੀਆਂ ਅੱਖਾਂ ਨਮ ਹੋ ਗਈਆਂ। ਉਹ ਚੁੱਪ ਹੋ ਗਿਆ। ਆਉਣ ਵਾਲੇ ਨੇ ਆਖਿਆ, "ਸਰਦਾਰਾ, ਕੀ ਗੱਲ ਹੋ ਗਈ ਹੈ? ਬੜਾ ਸ਼ਾਂਤ ਹੋ ਗਿਆ ਏਂ।" ਉਹਨੇ ਆਖਿਆ, "ਮੈਨੂੰ ਆਪਣਾ ਬੀਤਿਆ ਸਮਾਂ ਯਾਦ ਆ ਗਿਆ।" "ਹੁਣ ਕੀ ਖਬਰ ਆਈ ਹੈ? ਚੰਗੀ ਆਈ ਹੈ ਕਿ ਮਾੜੀ ਆਈ ਹੈ?" ਉਹਨੇ ਆਖਿਆ, "ਖਬਰ ਕੋਈ ਬਹੁਤੀ ਚੰਗੀ ਨਹੀਂ ਮੈਂ ਜਿਹੜੇ ਤੈਨੂੰ ਖੁਸ਼ ਹੋ ਕੇ ਦੱਸ ਸਕਾਂ, ਖਬਰ ਮਾੜੀ ਆਈ ਹੈ।" "ਕੀ?" ਕਹਿਣ ਲੱਗੇ, "ਸਿੱਖ ਫੌਜ ਅੰਗਰੇਜ਼ਾਂ ਦੇ ਮੁਕਾਬਲੇ ਦੇ ਉੱਤੇ ਮੁੱਦਕੀ ਤੇ ਫੇਰੂ ਦੇ ਮੈਦਾਨ ਵਿੱਚ ਹਾਰ ਚੁੱਕੀ ਹੈ।" ਜਦੋਂ ਹਾਰ ਦਾ ਨਾਂ ਸੁਣਿਆ, ਉਹ ਵੀ ਸਿੱਖ ਫੌਜ ਜਿਹਨੇ ਕਾਬਲ ਤੇ ਕੰਧਾਰ, ਕਸ਼ਮੀਰ, ਸਹਾਰਨਪੁਰ, ਹਿਸਾਰ ਤੱਕ ਆਪਣਾ ਰਾਜ ਕਾਇਮ ਕੀਤਾ ਹੋਵੇ, ਜਦੋਂ ਉਸ ਫੌਜ ਦੇ ਹਾਰਨ ਦੀ ਗੱਲ ਸੁਣੀ ਨਾ ਖਾਲਸਾ ਜੀ, ਉਸ ਮਰਦ ਦੇ ਨੇਤਰਾਂ ਦੇ ਡੋਰੇ ਲਾਲ ਹੋ ਗਏ। ਉਹਦੇ ਡੋਲੇ ਫਰਕੇ, ਉਹਦੇ ਖੂਨ ਦਾ ਦੌਰਾ ਇੱਕਦਮ ਤੇਜ਼ ਹੋਇਆ। ਉਹ ਉੱਠ ਕੇ ਖਲੋ ਗਿਆ, ਉਹਨੇ ਆਖਿਆ, "ਛੇਤੀ ਦੱਸ, ਇਹ ਫੌਜ ਹਾਰੀ ਕਿਵੇਂ ਆ?" ਉਹਨੇ ਆਖਿਆ, "ਗੱਦਾਰ ਗੱਦਾਰੀਆਂ ਕਰ ਗਏ ਆ।" ਖਾਲਸਾ ਜੀ, ਚੇਤਾ ਰੱਖਿਓ, ਸਾਡੇ ਦੁਸ਼ਮਣ ਵੀ ਇਸ ਗੱਲ ਨੂੰ ਮੰਨਦੇ ਆ ਵੀ ਸਿੱਖ ਕੌਮ ਕਿਸੇ ਤੋਂ ਹਾਰਦੀ ਨਾ, ਜੇ ਇਹਦੇ ਵਿੱਚ ਗੱਦਾਰ ਨਾ ਹੁੰਦੇ। ਚੇਤਾ ਰੱਖਿਓ, ਗਿਆਨੀ ਸੋਹਣ ਸਿੰਘ ਜੀ ਸੀਤਲ ਲਿਖਦੇ, ਉਹ ਕਹਿੰਦੇ, "दिल के फफोले जल उठे सीने के दाग से, इस घर को आग लगी घर के चिराग से।" ਇਹ ਤੇ ਉਹ ਘਰ ਸੀ ਸਾਡਾ। ਇਹ ਘਰ ਦੀ ਜਗ੍ਹਾ ਪਤਾ ਕਿੰਨੀ ਸੀ ਖਾਲਸਾ ਜੀ? ਘੇਰਾ ਪਤਾ ਕਿੱਡਾ ਸੀ ਜਿਹੜਾ ਸਾਡਾ ਘਰ ਸੀ? ਇਹਦਾ ਘੇਰਾ ਸੀ 1,45,000 ਮੁਰੱਬਾ ਮੀਲ। ਜਿਹੜੇ ਬਜ਼ੁਰਗ ਬੈਠੇ ਆ ਨਾ, ਇਹਨਾਂ ਨੂੰ ਪਤਾ ਹੋਵੇਗਾ ਕਿ ਮੁਰੱਬਾ ਤੇ ਮੀਲ ਕਿੰਨੀ ਜਗ੍ਹਾ ਹੁੰਦੀ ਹੈ। ਸਾਡਾ ਏਡਾ ਵੱਡਾ ਘਰ ਸੀ, ਪਰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਇਸ ਘਰ ਨੂੰ ਰੁਸ਼ਨਾਉਣ ਵਾਸਤੇ ਦੀਵੇ ਬਾਲੇ ਸਨ ਨਾ ਦੀਵੇ, ਉਹਨਾਂ ਦੀਵਿਆਂ ਨੇ ਇਹੋ ਜਿਹੀ ਅੱਗ ਬਾਲੀ, ਸਾਡਾ ਸਾਰਾ ਹੀ ਘਰ ਫੂਕ ਕੇ ਸੁਆਹ ਕਰ ਦਿੱਤਾ। ਖਾਲਸਾ ਜੀ, ਕਈ ਵਾਰ ਮਾਈਆਂ ਘਰ ਵਿੱਚ ਦੀਵਾ ਬਾਲਦੀਆਂ ਵੀ ਰਾਤ ਦੇ ਅੰਧੇਰੇ ਨੂੰ ਦੂਰ ਕਰਕੇ ਤੇ ਰੁਸ਼ਨਾਈ ਫੈਲਾਏਗਾ, ਪਰ ਜੇ ਕਿਤੇ ਉਹਦੇ ਲਾਗੇ ਬੰਨੇ ਕੋਈ ਕੱਪੜਾ ਹੋਵੇ ਨਾ, ਉਹੋ ਹੀ ਦੀਵਾ ਉਸ ਘਰ ਨੂੰ ਪਲਾਂ ਵਿੱਚ ਫੂਕ ਦਿੰਦਾ ਹੈ। ਇਹ ਕਦੇ ਮਹਾਰਾਜਾ ਰਣਜੀਤ ਸਿੰਘ ਨੇ ਆਹ ਡੋਗਰਿਆਂ ਰੂਪੀ ਦੀਵੇ ਬਾਲੇ ਸਨ ਇਸ ਘਰ ਨੂੰ ਰੁਸ਼ਨਾਉਣ ਵਾਸਤੇ, ਪਰ ਉਹਨਾਂ ਹੀ ਡੋਗਰਿਆਂ ਨੇ ਲੱਟ ਲੱਟ ਕਰਕੇ ਮੱਚ ਕੇ ਇਸ ਘਰ ਨੂੰ ਫੂਕ ਦਿੱਤਾ। ਖਾਲਸਾ ਜੀ, ਸਰਦਾਰ ਚਾਂਦ ਸਿੰਘ ਅਟਾਰੀ ਵਾਲਾ, ਜਦੋਂ ਉਹਨੇ ਖਾਲਸਾ ਫੌਜ ਦੇ ਹਾਰਨ ਦੀ ਗੱਲ ਸੁਣੀ ਹੈ ਨਾ, ਉਸ ਮਰਦ ਦੀ ਵੀਰਤਾ ਨੇ ਹੁੰਗਾਰਾ ਭਰਿਆ ਹੈ। ਉਹ ਉੱਠਿਆ ਹੈ, ਉਹਨੇ ਆਪਣੀ ਸ਼ਮਸ਼ੀਰ ਬੇਮਿਆਨ ਕੀਤੀ ਹੈ। ਉਹਨੇ ਆਖਿਆ, ਮੈਂ ਜਾਵਾਂਗਾ ਰਣ ਮੈਦਾਨ ਵਿੱਚ ਇਸ ਫੌਜ ਦੀ ਅਗਵਾਈ ਕਰਨ ਵਾਸਤੇ। ਉਹਨੇ ਕਾਗਜ਼ ਲਏ ਆ, ਆਪਣੇ ਕੋਲ ਕਲਮਾਂ ਮੰਗਵਾਈਆਂ ਏ, ਉਹਨਾਂ ਕਲਮਾਂ ਦੇ ਨਾਲ ਲਿਖੀਆਂ ਏ ਚਿੱਠੀਆਂ ਤੇ ਮਾਝੇ ਦੀ ਧਰਤੀ ਦੇ ਸੂਰਬੀਰਾਂ ਨੂੰ ਵੰਗਾਰਿਆ, ਆਪਣੇ ਕੋਲ ਆਉਣ ਵਾਸਤੇ ਆਖਿਆ ਏ। ਰਾਤ ਪਈ ਹੈ, ਸਰਦਾਰ ਆਪਣੇ ਮੰਜੇ ਦੇ ਉੱਤੇ ਪਿਆ ਹੈ, ਉਹਦੇ ਕਰੀਬ ਉਹਦੀ ਪਤਨੀ ਬੀਬੀ ਦੇਸਾਂ ਬਿਲਕੁਲ ਉਹਦੇ ਮੰਜੇ ਦੇ ਕਰੀਬ ਮੰਜਾ ਡਾਹ ਕੇ ਲੰਮੇ ਪਈ ਆ ਤੇ ਸਰਦਾਰ ਰਾਤ ਨੂੰ ਆਪਣੇ ਮੰਜੇ ਦੇ ਉੱਤੇ ਪਿਆ ਉਸਲ ਵੱਟੇ ਲੈਂਦਾ ਹੈ। ਉਹਦੀ ਪਤਨੀ ਨੇ ਆਖਿਆ, ਕਹਿਣ ਲੱਗੀ, "ਸਰਦਾਰਾ, ਕੀ ਗੱਲ ਹੈ, ਨੀਂਦ ਨਹੀਂ ਆਉਂਦੀ?" ਉਹਨੇ ਆਖਿਆ, "ਦੇਸਾਂ, ਨੀਂਦ ਆਵੇ ਵੀ ਕਿਵੇਂ? ਸਿੱਖ ਕੌਮ ਦਾ ਘਰ ਬਰਬਾਦ ਹੋ